ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਹੋਏ ਹਨ, ਜਦੋਂ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜ੍ਹ ਕੇ ਬੋਲਦੇ ਸਨ, ਉਸ ਵੇਲੇ ਉਹਨਾਂ ਦੀ ਆਵਾਜ਼ ਦਿੱਲੀ ਦੇ ਲਾਲ ਕਿਲ੍ਹੇ ਤੇ ਖੈਬਰ ਦੀਆਂ ਪਹਾੜੀਆਂ ਨਾਲ ਵੱਜ ਕੇ ਮੁੜਦੀ ਸੀ। ਪੂਰੀ ਸਿੱਖ ਕੌਮ ਉਹਨਾਂ ਦਾ ਸੰਦੇਸ਼ ਮੰਨਦੀ ਸੀ। ਅੱਜ ਦੇ ਜਥੇਦਾਰਾਂ ਵਾਂਗਣਾ ਨਹੀਂ ਸਨ। ਉਹਨਾਂ ਨੇ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਾਜ਼ਰ ਕਰ ਲਿਆ ਸੀ। ਸੋ ਉਹਨਾਂ ਦੀ ਬਹਾਦਰੀ ਦਾ ਇੱਕ ਕਿੱਸਾ ਬਹੁਤ ਜ਼ਿਆਦਾ ਮਸ਼ਹੂਰ ਹੈ। ਜਦੋਂ ਮੁਲਤਾਨ ਦਾ ਕਿਲ੍ਹਾ ਫਤਿਹ ਨਹੀਂ ਸੀ ਹੋ ਰਿਹਾ, ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ ਜੀ ਆਪਣਾ ਅਕਾਲੀ ਜੱਥਾ ਲੈ ਕੇ ਉੱਥੇ ਪਹੁੰਚੇ ਸਨ। ਉਸ ਜੰਗ ਦੇ ਵਿੱਚ ਕਾਬਲ ਦੇ ਸੂਬੇਦਾਰ ਅਜੀਮ ਖਾਨ ਦੇ ਨਾਲ ਇੱਕ ਕਾਜੀ ਆਇਆ ਸੀ, ਮੁੱਲਾ ਰਸ਼ੀਦ। ਸੋ ਜਦੋਂ ਮੁੱਲਾ ਰਸ਼ੀਦ ਨੇ ਬਾਬਾ ਅਕਾਲੀ ਫੂਲਾ ਸਿੰਘ ਨੂੰ ਮੁਜ਼ੱਫਰ ਖਾਨ ਦਾ ਸਿਰ ਲਾਹੁੰਦੇ ਹੋਏ ਦੇਖਿਆ ਨਾ, ਉਸ ਵੇਲੇ ਮੁੱਲਾ ਰਸ਼ੀਦ ਨੇ ਇੱਕ ਸਹੁੰ ਪਾਈ ਸੀ, ਕਹਿੰਦਾ, ਅੱਜ ਤੋਂ ਬਾਅਦ ਕਦੇ ਵੀ ਸਿੱਖਾਂ ਦੇ ਖਿਲਾਫ ਮੈਂ ਜੰਗ ਨਹੀਂ ਲੜਾਂਗਾ। ਸੋ ਇੱਕ ਦਿਨ ਕਾਬਲ ਦੇ ਸੂਬੇਦਾਰ ਅਜੀਮ ਖਾਨ ਨੇ ਪੁੱਛਿਆ ਵੀ ਮੁੱਲਾ ਰਸ਼ੀਦ, ਤੂੰ ਸੱਚੀਂ ਇਹ ਸਹੁੰ ਪਾਈ ਹੈ ਵੀ ਸਿੱਖਾਂ ਦੇ ਖਿਲਾਫ ਜੰਗ ਨਹੀਂ ਲੜੇਗਾ? ਤਾਂ ਮੁੱਲਾ ਰਸ਼ੀਦ ਨੇ ਕਿਹਾ ਸੀ, ਜੇ ਕੋਈ ਬੰਦਾ ਕਾਰੀਗਰ ਮੈਨੂੰ ਐਡਾ ਲੰਬਾ ਬਰਛਾ ਬਣਾ ਕੇ ਦੇਵੇ, ਮੈਂ ਕੋਹ ਕਾਫ ਦੀਆਂ ਪਹਾੜੀਆਂ ਅਫਗਾਨਿਸਤਾਨ ਬੈਠ ਕੇ ਮਾਝੇ ਦੇ ਜਰਨੈਲਾਂ ਦੀ ਹਿੱਕ 'ਚ ਮਾਰ ਸਕਾਂ, ਤਾਂ ਮੈਂ ਸਿੱਖਾਂ ਦੇ ਨਾਲ ਜੰਗ ਲੜ ਸਕਦਾ। ਨਹੀਂ, ਉਹ ਬਾਬਾ ਅਕਾਲੀ ਫੂਲਾ ਸਿੰਘ ਦਾ ਭਿਆਨਕ ਜੰਗੀ ਰੂਪ ਦੇਖ ਕੇ ਡਰ ਗਿਆ ਸੀ। ਐਡੇ ਵੱਡੇ ਉਹ ਸਿੱਖ ਕੌਮ ਦੇ ਮਹਾਨ ਜਥੇਦਾਰ ਹੋਏ ਹਨ, ਜਿਨ੍ਹਾਂ ਦੇ ਘੋੜੇ ਦੇ ਨਾਲ ਪੰਜਾਬ ਦੀ ਅਣਖ ਤੇ ਗੈਰਤ ਤੁਰਦੀ ਸੀ, ਜਿਨ੍ਹਾਂ ਦੀ ਬੜ੍ਹਕ ਦੇ ਨਾਲ ਖੈਬਰ ਦੀਆਂ ਪਹਾੜੀਆਂ, ਲੇਹ ਲਦਾਖ ਦੀਆਂ ਪਹਾੜੀਆਂ ਕੰਬਦੀਆਂ ਸਨ ਔਰ ਪੂਰੀ ਸਮੁੱਚੀ ਕੌਮ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੁਕਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।